ਮੈਂ ਯੂਥ ਪ੍ਰੈਜ਼ੀਡੈਂਟ ਆਫ ਬਠਿੰਡਾ ਔਰ ਜੋ ਅੱਜ ਕਾਲਜ ਵਿੱਚ ਮਾਹੌਲ ਬਣਿਆ ਗੋਲੀਮਾਰੀ ਦਾ, ਇਹਦਾ ਜੋ ਮੁੱਖ ਕਾਰਨ ਬਾਰ-ਬਾਰ ਮੈਨੂੰ ਪੱਤਰਕਾਰ ਭਰਾ ਪੁੱਛ ਰਿਹਾ, ਮੈਂ
ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਦੀ। ਤੁਹਾਨੂੰ ਦੱਸ ਦਈਏ ਕਿ ਰਜਿੰਦਰਾ ਕਾਲਜ ਦੇ ਵਿੱਚ ਇੱਕ ਯੂਥ ਫੈਸਟੀਵਲ ਹੋ ਰਿਹਾ ਸੀ, ਜਿਸ ਦੇ ਵਿੱਚ ਅਚਾਨਕ ਗੋਲੀ ਚੱਲ ਜਾਂਦੀ ਹੈ, ਜਿਸ ਤੋਂ ਬਾਅਦ ਮਾਹੌਲ ਭੜਕ ਜਾਂਦਾ ਹੈ, ਭਗਦੜ ਮੱਚ ਜਾਂਦੀ ਹੈ। ਪ੍ਰਸ਼ਾਸਨ ਦੇ ਵੱਲੋਂ ਸਟੂਡੈਂਟਾਂ ਨੂੰ ਵੀ ਫੜ ਫੜ ਕੇ ਕੁੱਟਿਆ ਜਾਂਦਾ ਹੈ ਤੇ ਕਾਫੀ ਇਸ ਦਾ ਰੌਲਾ ਪਿਆ ਹੋਇਆ ਹੈ ਪੂਰੇ ਸੋਸ਼ਲ ਮੀਡੀਆ ਤੇ। ਇਸ ਦੀ ਅਸਲ ਸੱਚਾਈ ਕੀ ਹੈ, ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਅ, ਰਜਿੰਦਰਾ ਕਾਲਜ ਦੀ ਜਿਹੜੀ ਪ੍ਰੈਜ਼ੀਡੈਂਟ ਹੈ, ਪ੍ਰਧਾਨ ਹੈ, ਉਸ ਦੇ ਵੱਲੋਂ ਪੂਰੀ ਖੁੱਲ੍ਹ ਕੇ ਬਾਤ ਕੀਤੀ ਗਈ ਹੈ ਇਸ ਵਿਸ਼ੇ ਦੇ ਉੱਪਰ ਕਿ ਕਿਸ ਕਾਰਨ ਦੇ ਕਰਕੇ ਇਹ ਜਿਹੜੀ ਘਟਨਾ ਵਾਪਰੀ ਹੈ, ਇੱਥੇ ਗੋਲੀ ਚੱਲੀ ਹੈ, ਕੀ ਇੱਥੇ ਸਟੂਡੈਂਟ ਜਿਹੜੇ ਆਏ ਹੋਏ ਸਨ ਉਹਨਾਂ ਦੀ ਕੋਈ ਹਰਕਤ ਹੈ ਜਾਂ ਫਿਰ ਇਹ ਕਾਲਜ ਮੈਨੇਜਮੈਂਟ ਦੀ ਨਾਕਾਮੀ ਹੈ। ਸਾਰੀ ਗੱਲਬਾਤ ਦੱਸੀ ਹੈ ਅ, ਰਜਿੰਦਰਾ ਕਾਲਜ ਦੀ ਪ੍ਰੈਜ਼ੀਡੈਂਟ ਹੈ, ਪ੍ਰਧਾਨ ਹੈ। ਤੁਸੀਂ ਵੀ ਸੁਣੋ ਕੀ ਕੁਝ ਕਿਹਾ ਇਸ ਕਾਲਜ ਦੀ ਪ੍ਰਧਾਨ ਨੇ, ਕਿਸ ਦੀ ਨਾਕਾਮੀ ਹੈ ਤੇ ਤੁਹਾਡਾ ਕੀ ਵਿਚਾਰ ਹੈ ਇਸ ਵਿਸ਼ੇ ਤੇ, ਕਮੈਂਟ ਕਰਕੇ ਜਰੂਰ ਦੱਸਿਓ ਜੀ।
ਮੇਰਾ ਨਾਮ ਪਾਇਲ ਅਰੋੜਾ, ਮੈਂ ਯੂਥ ਪ੍ਰੈਜ਼ੀਡੈਂਟ ਆਫ ਬਠਿੰਡਾ ਔਰ ਜੋ ਅੱਜ ਕਾਲਜ ਵਿੱਚ ਮਾਹੌਲ ਬਣਿਆ ਗੋਲੀਮਾਰੀ ਦਾ, ਇਹਦਾ ਜੋ ਮੁੱਖ ਕਾਰਨ ਬਾਰ-ਬਾਰ ਮੈਨੂੰ ਪੱਤਰਕਾਰ ਭਰਾ ਪੁੱਛ ਰਿਹਾ, ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਕਾਲਜ ਵਿੱਚ ਪਚਵੰਜਾ ਸੌ ਵਿਦਿਆਰਥੀ ਹੈ, ਜਦੋਂ ਕਾਲਜ ਪ੍ਰਿੰਸੀਪਲ ਡਾਕਟਰ ਜੋਸ਼ਨਾ ਉਹਨਾਂ ਪਚਵੰਜਾ ਸੌ ਵਿਦਿਆਰਥੀਆਂ ਨੂੰ ਨਹੀਂ ਸਾਂਭ ਸਕਦੀ, ਤਾਂ ਸਾਰੇ ਪੰਜਾਬ ਨੂੰ, ਸਾਰੇ ਬਠਿੰਡੇ ਨੂੰ ਓਪਨ ਇਨਵੀਟੇਸ਼ਨ ਦੇ ਕੇ ਕੀ ਉਮੀਦ ਕਰ ਸਕਦੇ ਅਸੀਂ ਅਸੀਂ ਯੁਵਕ ਮੇਲਾ ਸਾਂਭ ਸਕਦੇ ਹਾਂ? ਸਭ ਤੋਂ ਵੱਡੀ ਨਾਕਾਮੀ ਉਦੋਂ ਹੀ ਸੀ ਜਦੋਂ ਸਾਰੇ ਬਠਿੰਡੇ ਨੂੰ ਇਹਨਾਂ ਨੇ ਖੁੱਲਾ ਸੱਦਾ ਦਿੱਤਾ। ਖੁੱਲਾ ਸੱਦਾ ਦੇਣ ਦੇ ਬਾਵਜੂਦ ਇਹਨਾਂ ਦੀ ਜ਼ੀਰੋ ਇੱਥੇ ਅਰੇਂਜਮੈਂਟ ਹੈ। ਯੁਵਕ ਮੇਲੇ ਦਾ ਅਸੀਂ ਇੱਕ ਸਲੋਗਨ ਬਣਾਇਆ ਸੀ ਕਿ ਜਿਹੜਾ ਯੁਵਕ ਮੇਲਾ ਉਹ ਯੁਵਾਵਾਂ ਦਾ ਮੇਲਾ ਤੇ ਕਲਾਵਾਂ ਦਾ ਮੇਲਾ ਹੈ। ਨਾ ਇੱਥੇ ਯੁਵਾ ਚੰਗੀ ਤਰ੍ਹਾਂ ਸੇਵ ਹੈ, ਕਲਾਵਾਂ ਤਾਂ ਇਹਨਾਂ ਨੇ ਕਰਨੀਆਂ ਹੀ ਕੀ ਹੈ। ਔਰ ਜੋ ਗੋਲੀਮਾਰੀ ਹੋਈ, ਇਹਦਾ ਕੋਈ ਸਪਸ਼ਟੀਕਰਨ ਨਹੀਂ ਹੈ ਵੀ ਕਿੱਥੋਂ ਔਰ ਕਿਹੜੀ ਸਟੇਜ ਤੋਂ ਹੋਈ, ਪਰ ਗੋਲੀਮਾਰੀ ਕਰਕੇ ਜਿਹੜੇ ਵਿਦਿਆਰਥੀ ਤੇ ਯੁਵਕ ਮੇਲੇ ਦਾ ਆਨੰਦ ਮਾਣਨ ਆਏ ਸੀ, ਉਹ ਸਾਰੀ ਹੌਚ ਪਹੁੰਚ ਹੋ ਗਈ। ਸੋ ਮੈਂ ਕਹਿਣਾ ਚਾਹੁੰਦੀ ਹਾਂ ਵੀ ਗੁਰਮੀਤ ਖੁੱਡੀਆਂ ਜੀ ਇੱਥੇ ਆਏ, ਮੇਅਰ ਜੀ ਇੱਥੇ ਆਏ, ਜਦ ਕਿ ਪਤਾ ਹੈ ਇਸ ਕਾਲਜ ਦਾ ਸਦੀਆਂ ਤੋਂ ਬੁਰਾ ਹਾਲ ਹੈ। ਜਦੋਂ ਦੀ ਇੱਥੇ ਡਾਕਟਰ ਜੋਸ਼ਨਾ ਪ੍ਰਿੰਸੀਪਲ ਬਣੀ ਹੈ, ਜਿਸ ਕਾਲਜ ਵਿੱਚ ਪਾਣੀ ਨਹੀਂ ਸਾਫ਼ ਮਿਲ ਸਕਦਾ, ਨਸ਼ਾ ਨਸ਼ੇ ਦੀਆਂ ਜਿਹੜੀਆਂ ਸਰਿੰਜਾਂ ਸ਼ਰੇਆਮ ਵਾਸ਼ਰੂਮ 'ਚ ਮਿਲਦੀਆਂ ਨੇ, ਆਪਾਂ ਕਿਵੇਂ ਉਮੀਦ ਕਰ ਲਈਏ ਕਿ ਉੱਥੇ ਯੁਵਕ ਮੇਲਾ ਚੰਗੀ ਤਰ੍ਹਾਂ ਹੋ ਜੂ? ਸੋ ਇਹ ਟੋਟਲੀ ਜਿਹੜੀ ਕਾਲਜ ਮੈਨੇਜਮੈਂਟ ਦੀ ਜ਼ੀਰੋ ਪਲੈਨਿੰਗ ਸੀ ਯੁਵਕ ਮੇਲੇ ਨੂੰ ਹੋ ਕੇ, ਤੇ ਨਿੰਦਣਯੋਗ ਗੱਲ ਹੈ ਕਿ ਇੱਥੇ ਗੋਲੀਮਾਰੀ ਹੋਈ।
ਕਾਰਨ ਕੀ ਮੰਨਦੇ ਹੋ? ਅਣਗਹਿਲੀ ਕਿੰਨੀ ਕੀ ਵੱਡੀ ਮੰਨਦੇ ਹੋ? ਜੇ ਮੰਨ ਲਓ ਅਸਲਾ ਇੱਕ ਸਟੂਡੈਂਟ ਅੰਦਰ ਲੈ ਕੇ ਆ ਰਿਹਾ ਹੈਗਾ, ਜੇ ਵੱਜ ਜਾਂਦੀ ਕਿਸੇ ਤੇ ਕਿੰਨੇ ਨੁਕਸਾਨ?
ਦੇਖੋ, ਪਹਿਲੀ ਗੱਲ ਤਾਂ ਇਸ ਗੱਲ ਦਾ ਹੀ ਕੋਈ ਸਪਸ਼ਟੀਕਰਨ ਨਹੀਂ ਵੀ ਕੌਣ ਅਸਲਾ ਲੈ ਕੇ ਆਇਆ, ਕਿਵੇਂ ਲੈ ਕੇ ਆਇਆ। ਮੈਂ ਫਿਰ ਕਹਿ ਰਹੀ ਹਾਂ, ਜਦੋਂ ਸਾਰੇ ਪੰਜਾਬ ਨੂੰ, ਸਾਰੇ ਬਠਿੰਡੇ ਨੂੰ ਓਪਨ ਸੱਦਾ ਦੇ ਕੇ ਆਉਂਗੇ ਤਾਂ ਲੱਖਾਂ ਦੀ ਤਾਦਾਦ ਵਿੱਚ ਇੱਥੇ ਸਟੂਡੈਂਟ ਹੈ, ਤਾਂ ਇਸ ਗੱਲ ਦਾ ਸਪਸ਼ਟੀਕਰਨ ਹੋ ਹੀ ਨਹੀਂ ਸਕਦਾ ਵੀ ਕਿਵੇਂ ਤੇ ਕੀ।
ਇਹ ਪ੍ਰਸ਼ਾਸਨ ਕਹਿ ਰਿਹਾ ਵੀ ਗੀਤ ਨੂੰ ਲੈ ਕੇ ਆਪਸ 'ਚ ਦੋ ਗਰੁੱਪਾਂ 'ਚ ਹੋਈ ਹੈ, ਫਾਇਰਿੰਗ ਹੋਈ ਹੈ।
ਗੀਤ ਦਾ ਜੀ ਅੱਜ ਨਾਟਕ ਜੋ ਚੱਲ ਰਿਹਾ, ਔਰ ਨਾਟਕ ਵਿੱਚ ਕੋਈ ਐਸ ਸੱਚ ਗੀਤ ਨਹੀਂ ਚੱਲਦੇ। ਉਹ ਨਾਟਕ ਇੱਕ ਸੀਨਸ ਹੁੰਦੇ ਨੇ ਵਿਦਿਆਰਥੀਆਂ ਨੇ, ਜੋ ਇੱਕ ਟੌਪਿਕ ਉੱਤੇ ਇਹਨਾਂ ਨੇ ਆਪਣਾ ਪੰਦਰਾਂ ਮਿੰਟਾਂ ਦਾ ਨਾਟਕ ਤਿਆਰ ਹੁੰਦਾ। ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਗਾਣੇ ਨੂੰ ਲੈ ਕੇ ਗੋਲੀ ਮਾਰੀ ਹੋਈ ਹੈ ਔਰ ਗਾਣੇ ਨੂੰ ਲੈ ਕੇ ਹੋਈ ਹੈ, ਨਹੀਂ ਹੋਈ, ਮੁੱਦੇ ਦੀ ਗੱਲ ਇਹ ਹੈ ਵੀ ਜਿਹੜੀ ਚੀਜ਼ ਜੜ ਤੋਂ ਸ਼ੁਰੂ ਹੋ ਰਹੀ ਹੈ, ਜੜ ਤੋਂ ਹੀ ਜਦੋਂ ਮੈਨੇਜਮੈਂਟ ਦਾ ਜੋ ਪ੍ਰਬੰਧ ਆ ਉਹ ਜ਼ੀਰੋ ਆ, ਤਾਂ ਆਪਾਂ ਕਿਵੇਂ ਮੰਨ ਲਵਾਂਗੇ ਕਿ ਯੁਵਕ ਮੇਲਾ ਹੈ ਜੋ ਸਹੀ ਹੋ ਜਾਊਗਾ? Thank you.